किसानों के प्रोटेस्ट का मामला पंजाब और हरियाणा हाईकोर्ट में है आज सुनवाई हुई और लेकिन काफी कठोर जो आवाज है वो पंजाब और हरियाणा हाईकोर्ट की तरफ से थी और वो किसानों की ओर थी हमारे साथ इस वक्त हैं उदय प्रताप सीधा उन्हीं से बात करते हैं आप ओरिजिनल पिटिशनर भी रहे हैं पूरे इस मामले में आज जिस तरह से कोर्ट में चर्चा हुई और हमें पता है क्योंकि पंजाब और हरियाणा खासतौर पर केंद्र भी हैं किस तरह से ये पूरा जो मामला है वो पेश हुआ और क्या चीजें क्योंकि खास तौर पे नाराजगी काफी जाहिर की है कोर्ट ने किसानों के एटीट्यूड को लेकर पिछली डेट पे हमने एक्सेसिव फोर्स का इशू उठाया था उस पे कोर्ट ने आज एफिडेविट सी किया था पिछली डेट पे और उस एफिडेविट में लिस्ट ऑफ वेपन की जज साहब ने क्वेरी डाली है कि क्या क्या वेपन यूज कर रहे हो आप प्रोटेस्टर्स के अगेंस्ट और क्या क्या बुलेट्स यूज कर रहे हो बुलेट्स में उन्होंने एफिडेविट में था कि हम रबड़ बुलेट यूज कर रहे हैं बट वहाँ पे एक ऑफिसर अपीयर हो रहे थे स्टेट ऑफ हरियाणा के डीएसपी डीएसपी रैंक के ऑफिसर उन्होंने बोला कि मैं हम इसमें प्लास्टिक पैलेट यूज कर रहे हैं तो हमने वहाँ कंटेंशन रेज की कि प्लास्टिक इवन द यूज ऑफ द प्लास्टिक पैलेट इज फॉरबेडेड प्लास्टिक पैलेट होती है जो जो पैलेट चाहे मेटल की हो चाहे प्लास्टिक की हो वो फायर होती है एक में से एंड एंड कारतूस को बोलते हैं यूज ऑफ ऑन द द क्राउड इज बाय पंजाब पुलिस रूल्स हमने ये हमनेशन रेज की और दूसरी जो एक किसान की डेथ की थी शुभकर्ण की उसमें एक जुडिशियल कमीशन बना दिया है कि इसकी डेथ हुई है किस वेपन से इसकी डेथ हुई है उस जुडिशियल कमीशन को लीड करेंगे एक्स जज साहब और दो एट जीबी लेवल के ऑफिसर नहीं पर यह भी है कि मामला के ये किसका बनता है क्योंकि एक जीरो पंजाब पुलिस ने की उसमें देरी क्यों हुई ये सारी बातें भी उठाई हैं वो वो सारा इंक्वायर करेगी कमीशन जो फॉर्मुलेट हुई है वो एक महीने में अपनी रिपोर्ट सबमिट करेंगे कि कहा इसकी डेथ हुई है किस वेपन से इसकी डेथ हुई है और ये सब इंक्वायर करके वो यहाँ पे कोर्ट में रिपोर्ट फाइल करेंगे एक महीने में ਪਰ ਜਿਸ ਤਰ੍ਹਾਂ ਦੀ ਟਿੱਪਣੀ ਹੋਈ ਹੈ ਕੋਰਟ ਵਿੱਚ ਜਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਬੋਲਿਆ ਗਿਆ ਹੈ ਕਿ ਜਿਸ ਤਰ੍ਹਾਂ ਦੇ ਫੋਟੋਗ੍ਰਾਫਸ ਹੈ ਵੀਡੀਓਜ਼ ਹੈ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿਉਂਕਿ ਇੱਕ ਪਿਕਚਰ ਵੀ ਪੇਂਟ ਕੀਤੀ ਗਈ ਹੈ ਕਿ ਕੁਝ ਲਗ ਲੋਗ ਹੈ ਮਹਿਲਾ ਨੂੰ ਅੱਗੇ ਕਰ ਰਹੇ ਸੀਗੇ ਜਾਂ ਬੱਚਾ ਨੂੰ ਅੱਗੇ ਕਰ ਰਹੇ ਸੀ ਉਸ ਤੇ ਕਿ ਉਹ ਆਫਟਰ ਪਰਿਊਜ਼ਿੰਗ ਆਫ ਦਾ ਐਲਬਮ ਫਾਈਲਡ ਬਾਈ ਦਾ ਸਟੇਟ ਆਫ ਹਰਿਆਣਾ ਉਹ ਹੋਈ ਸੀਗੀ ਗੱਲ ਵੀ ਇਹ ਬੱਚੇ ਉਸ ਤੇ ਪ੍ਰੋਟੈਸਟ ਤੇ ਜਾ ਰਹੇ ਆ ਤੇ ਲਾਠੀ ਤੇ ਕਿਰਪਾਨਾ ਇਹ ਲੈ ਕੇ ਜਾ ਰਹੇ ਆ ਤੇ ਜੇ ਕੋਈ ਵੀ ਇਲੈਕਟ੍ਰੋਨਿਕ ਐਵੀਡੈਂਸ ਹੋទਾਇਆ ਉਹ ਐਵੀਡੈਂਸ ਕੈਨ ਬੀ ਪ੍ਰੋਡਿਊਸਡ ਇਨ ਦਾ ਕੋਰਟ ਐਂਡ ਕੈਨ ਬੀ ਐਕਟਡ ਅਪਾਨ ਬਾਈ ਦਾ ਕੋਰਟ ਆਫਟਰ ਆਫਟਰ ਇਟ ਹੈਜ਼ ਬੀਨ ਸਰਟੀਫਾਈਡ ਐਸ ਐਸ ਪਰ ਦਾ ਪ੍ਰੋਵੀਜ਼ਨ ਆਫ 65 ਬੀ ਆਫ ਐਵੀਡੈਂਸ ਐਕਟ ਤੇ ਉਹ ਉਸ ਚ ਕੁਝ ਨਹੀਂ ਸੀਗਾ ਤੇ ਅਸੀਂ ਉਹਨੂੰ ਕਾਊਂਟਰ ਕਰਾਂਗੇ ਨੈਕਸਟ ਨੈਕਸਟ ਡੇਟ ਤੇ ਵੀ ਇਹ ਕੋਈ سپورਟਡ ਬਾਈ ਦਾ ਇਲੈਕਟ੍ਰੋਨਿਕ ਐਵੀਡੈਂਸ ਹੈ ਜਿਹੜਾ ਇਹ سپورਟਡ ਬਾਈ ਸਰਟੀਫਿਕੇਟ ਨਹੀਂ ਹੈਗਾ ਤੇ ਇਹਦੀ ਕੋਈ ਵੈਲਿਊ ਨਹੀਂ ਔਨ ਐਕਸੈਸ ਯੂਜ਼ ਆਫ ਫੋਰਸ ਕੋਰਟ ਨੇ ਕੀ ਕਿਹਾ ਸੀ ਐਕਸੈਸ ਯੂਜ਼ ਆਫ ਫੋਰਸ ਤੇ ਕੋਰਟ ਨੇ ਕਿਹਾ ਵੀ ਕੋਰ ਨੇ ਸ਼ੇਮਫੁਲ ਵੀ ਕਿਹਾ ਵੀ ਇਹ ਕੰਡੈਮ ਕੀਤੀ ਹੈ ਪਿਛਲੀ ਡੇਟ ਤੇ ਵੀ ਕੀਤੀ ਸੀ ਜਦੋਂ ਕਿਹਾ ਸੀ ਉਹਨਾਂ ਨੂੰ ਤੁਸੀਂ ਕੋਈ ਟੈਰਰਿਸਟ ਸਟੇਟ ਨਹੀਂ ਹੈਗੇ ਤੇ ਅੱਜ ਵੈਪਨ ਦੀ ਲਿਸਟ ਮੰਗੀ ਹੈ ਕਿਹੜੇ ਵੈਪਨ ਤੇ ਕਿਹੜੀ ਬੁਲੇਟਸ ਯੂਜ਼ ਹੋਈਆਂ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ ਵੀ ਬੁਲੇਟ ਉਹ ਉਹਨਾਂ ਨੇ ਕਿਹਾ ਸੀ ਰਬੜ ਬੁਲੇਟ ਯੂਜ਼ ਹੋ ਰਹੀਆਂ ਬਟ ਕੋਈ ਉਹਨਾਂ ਦਾ ਕੋਈ ਆਫੀਸਰ ਡੀਐਸਪੀ ਲੈਵਲ ਦਾ ਅਫਸਰ ਜਿਗਾ ਉਹਨੇ ਕਿਹਾ ਅੱਗੇ ਵੀ ਅਸੀਂ ਪੈ प्लास्टिक पैलेट यूज ਕਰ ਰਹੇ ਆ इवन द यूज ऑफ द प्लास्टिक पैलेट इज फॉरबीडेड बाय द पंजाब केस ਵਿੱਚ فرق ਪਏਗਾ ਕਿ ਡਿਲੇ ਸੀ ਐਫਆਰ ਨੂੰ ਜ਼ੀਰੋ ਐਫਆਰ ਨੂੰ ਲੈ ਕੇ ਉਹਦੇ ਵਿੱਚ ਕੀ ਫਿਰ ਅੱਗੇ ਕੀ ਬਣੇ ਨਹੀਂ ਡਿਲੇ ਕੋਈ ਜਿਵੇਂ ਬਹੁਤ ਪੁਰਾਣੇ ਪੁਰਾਣੇ ਮਾਮਲੇ ਵੀ ਬਾਅਦ ਚ ਇਨਕੁਆਇਰ ਹੋ ਕੇ ਸਜ਼ਾ ਹੋ ਜਾਂਦੀ ਹੈ ਡਿਲੇ ਦਾ 500 ਦਿਨਾਂ ਦਾ ਡਿਲੇ ਕੋਈ ਖਾਸ ਮਟੀਰੀਅਲ ਨਹੀਂ ਹੈਗਾ ਉਹ ਐਫਆਰ ਹੋ ਗਿਆ ਜੁਡੀਸ਼ੀਅਲ ਕਮਿਸ਼ਨ ਆਪਣੀ ਜਿਹੜੇ ਇਹ ਕੰਮ ਸਾਲੋਂ ਸਾਲ ਲਾ ਦਿੰਦੇ ਇਹ ਇਹਨੂੰ ਇਨਕੁਆਇਰ ਕਰਨ ਨੂੰ ਉਹ ਇੱਕ ਈਸੀ ਗੱਲ ਤੇ ਕਮਿਸ਼ਨ ਬੈਠੀ ਹੈ ਵੀ ਕਿਨੇ ਮਾਰਿਆ ਆ ਕਿਉਂ ਕਿੱਥੇ ਮਾਰਿਆ ਆ ਕੀ ਵੈਪਨ ਯੂਜ਼ ਹੋਏ ਆ ਉਹ ਸਾਰਾ ਇਨਕੁਆਇਰ ਕਰਕੇ ਰਿਪੋਰਟ 1 ਮਹੀਨੇ ਚ ਵਿੱਚ ਇਹ ਵੀ ਗੱਲ ਆਈ ਕਿ ਕਿਸਾਨ ਨੇਤਾ ਉਹਨੂੰ ਛਾੜ ਪਈ ਹੈ ਔਰ ਇਹ ਵੀ ਕਿਹਾ ਹੈ ਕਿ ਤੁਸੀਂ ਅਗਰ ਕੀ ਕਰਨਾ ਚਾਹੁੰਦੇ ਤੁਸੀਂ ਤੁਹਾਨੂੰ ਚਿੰਨਈ ਭੇਜ ਦੇਣਾ ਚਾਹੀਦਾ ਜਿਹੜਾ ਮੈਂ ਤੁਹਾਨੂੰ ਦੱਸੀ ਹੈ ਗੱਲ ਵੀ ਉਹ ਜਿਹੜੀ ਟਿੱਪਣੀ ਹੋਈ ਹੈ ਉਹ ਆਫਟਰ ਪਰ ਯੂজিং ਥੈਟ ਫੋਟੋਗ੍ਰਾਫਸ ਹੋਈ ਹੈ ਦੇ ਉਹ ਫੋਟੋਗ੍ਰਾਫਸ ਐਸ ਪਰ ਲੋ ਦੇ ਹੈਵ ਟੂ ਬੀ ਦੇ ਆਰ ਐਡਮਿਸੀਬਲ ਓਨਲੀ ਇਫ ਦੇ ਆਰ ਸਪੋਰਟਡ ਬਾਈ ਦਾ ਸਰਟੀਫਿਕੇਟ ਅੰਡਰ ਸੈਕਸ਼ਨ 65 ਬੀ ਆਫ ਐਵਿਡੈਂਸ ਐਕਟ ਤੇ ਅਸੀਂ ਉਹ ਉਹ ਕੋਈ ਸਰਟੀਫਿਕੇਟ ਨਹੀਂ ਸੀਗਾ ਤੇ ਅਸੀਂ ਉਹਨੂੰ ਦੇਖ ਕੇ ਨੈਕਸਟ ਡੇਟ ਤੇ ਉਹਨੂੰ ਕਾਊਂਟਰ ਕਰਾਂਗੇ ਰਾਜੇਵਾਲ ਜੀ ਵੀ ਪ੍ਰੈਜ਼ੈਂਟ ਸੀਗੇ ਕਿਸਾਨਾਂ ਦੇ ਕੀ ਰੁਖ ਰਹੇਗਾ ਹੁਣ ਕੀ ਅੱਗੇ ਕੀ ਹੋਏਗਾ ਨਹੀਂ ਉਹ ਮੈਨੂੰ ਨਹੀਂ ਪਤਾ ਉਹਨਾਂ ਦੇ ਬਾਰੇ ਰਾਜੇਵਾਲ ਜੀ ਨੈਕਸਟ ਡੇਟ ਆਫ ਹੈਰਿੰਗ ਕੀ ਹੈ ਆਰਡਰ ਦੇ ਵਿੱਚ ਉਹ ਆਰਡਰ ਵੇਟਡ ਹੈ ਹਲੇ ਆਰਡਰ ਦੇਖ ਕੇ ਦੱਸਾਂਗੇ ਆ ਹਮਸੇ ਗੱਲ ਕਰੇ ਸੀ ਉਹਦੇ ਪ੍ਰਤਾਪ ਜੀ ਔਰ ਸਿੱਧਾ ਸਿੱਧਾ ਤੁਹਾਨੂੰ ਦੱਸ ਰਹੇ ਸੀ ਕਿ ਕੋਰਟ ਵਿੱਚ ਕੀ ਟਿੱਪਣੀ ਹੋਈ ਔਰ ਕਿਸ ਤਰ੍ਹਾਂ ਦਾ ਆਰਡਰ ਹੋਣੇ ਵੇਟਡ ਹੈਗਾ ਕੈਮਰਾ ਪਰਸਨ ਗਰੀਸ਼ ਦੇ ਨਾਲ ਕਮਲਜੀਤ ਸੰਧੂ